ਜੇ ਕਿਤੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਕਿਤੇ ਕੱਲੇ ਨਾ ਇਧਰ ਆ ਜਿਓ ਇਸ ਰਸਤੇ ਤੇ ਕਿਤੇ ਹਨਾ ਇੱਥੇ 베ਰੀ ਤੇ ਬਾਬਾ ਜੀ ਜਿਹੜੇ ਰਹਿੰਦੇ ਨੇ ਅਸੀਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅਸੀਂ ਖੇਰ ਨਹੀਂ ਬਾਗ ਤੇ ਟੈਂਦੂਏ ਆਉਂਦੇ 12 ਸਾਲ ਦੇ ਲਗਭਗ ਹੋ ਗਿਆ ਭਗਤੀ ਦਾ ਹੀ ਬਚਪਨ ਤੋਂ ਕਰਦੇ ਆਂ ਪਰਵਾਰ ਨੂੰ ਕਹਿੰਦੇ ਪਾਤੀ ਕਰੋ ਜਿਹੜੇ ਆਪਣੇ ਆਪ ਹੀ ਨਿਕਲੇ ਆਣੇ ਆ ਜਿਹੜੇ ਨਾਲ ਆਪਣੇ ਸ਼ਾਂਤੀ ਹੋ ਜਾਂਦੀ ਆ ਕੱਲੇ ਨਾ ਆਇਓ ਕਦੇ ਵੀ ਰਸਤੇ ਤੇ ਭਾਈ ਤੁਹਾਨੂੰ ਦਿਖਾ ਰਹੇ ਆ ਤਸਵੀਰਾਂ ਸਿਰਫ ਸਰ ਪੰਜਾਬੀ ਸਟੇਸ਼ਨ ਤੇ ਤੁਹਾਨੂੰ ਇਹ ਤਸਵੀਰਾਂ ਦੇਖਣ ਨੂੰ ਮੈਂਣੀ ਆ ਇਹੋ ਬਾਬਾ ਜਿਹੜਾ ਜੰਗਲਾਂ ਦੇ ਵਿੱਚ ਉੱਪਰ ਰੰਦਾ ਉਹਦੀ ਕਵਰੇਜ ਲਈ ਜਿਹੜਾ ਪੱਸੀ ਮੱਧ ਪ੍ਰਦੇਸ਼ ਉਨਾ ਦੇ ਨੇੜੇ ਜਿਹੜੇ ਆਏ ਆ ਇਹ ਦੇਖੋ ਬੁਲਟ ਦੀ ਵੀ ਸਾਡੇ ਦੀ ਬੱਸ ਹੋ ਗਈ ਤੇ ਮੁੰਡਾ ਪ੍ਰავਜੋਤ ਸਿੰਘ ਘਾਟਾ ਗਿਆ ਘਾਟਾ ਗਿਆ ਤੇ ਇਹ ਇਦਾਂ ਬੁਲਟ ਮੋਟਰਸਾਈਕਲ ਅਸੀਂ ਲੈ ਕੇ ਆਈ ਇਸ ਦੂਜੇ ਤੇ ਤੁਸੀਂ ਆਪ ਦੇਖੋ ਕਿ ਕਿੰਨਾ ਔਖਾ ਇੱਥੇ ਜਾਣ ਜੇ ਕਿਤੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਕਿਤੇ ਇਕੱਲੇ ਨਾ ਇਧਰ ਆ ਜਿਓ ਇਸ ਰਸਤੇ ਤੇ ਕਿਤੇ ਹਨਾ ਇਕੱਲੇ ਨਾ ਇਧਰ ਆ ਜਿਓ ਕਿਉਂਕਿ ਕਾਫੀ ਹਾਂ ਜਿਹੜਾ ਰਸਤਾ ਜਿਹੜਾ ਕਾਫੀ ਖਰਾਬ ਆ ਔਰ ਖਤਰਨਾਕ ਰਸਤਾ ਵੀ ਕਾਫੀ ਰਸਤਾ ਤੁਹਾਨੂੰ ਦਿਖਾ ਰਹੇ ਹਾਂ ਇਸ ਰਸਤੇ ਤੋਂ ਚੱਲਾਂਗੇ ਤਾਂ ਉਸ ਬਾਬੇ ਕੋਲ ਪਹੁੰਚਾਂਗੇ ਇਸ ਰਸਤੇ ਚੱਲਾਂਗੇ ਤੁਸੀਂ ਦੇਖੋ ਖਤਰਨਾਕ ਇਹਨਾਂ ਰਸਤਾ ਆ ਕਿਤੇ ਭੁੱਲ ਭਲੇਖੇ ਵੀ ਕਿ ਵੀਡੀਓ ਸਾਡੀ ਦੇਖ ਕੇ ਇੱਕ ਤੁਹਾਨੂੰ ਜ਼ਰੂਰੀ ਤੁਹਾਨੂੰ ਸੁਚਨਾ ਹੈ ਕਿਤੇ ਸਾਡੀ ਵੀਡੀਓ ਦੇਖ ਕੇ ਭੁੱਲ ਭਲੇਖੇ ਵੀ ਇੱਕ ਕੱਲੇ ਇਧਰ ਨਾ ਆ ਜਾਓ ਇਸ ਸਾਡੀ ਸਿਮਰਨ ਬੇਨਤੀ ਹੈ ਸਾਡੀ ਕਿ ਭੁੱਲ ਭਲੇਖੇ ਵੀ ਕਿਤੇ ਕੱਲੇ ਤੁਸੀਂ ਇਸਰ ਨਾ ਆ ਜਾਓ ਨਹੀਂ ਤਾਂ ਬਹੁਤ ਸਾਰਾ ਨੁਕਸਾਨ ਹੋ ਸਕਦਾ ਵੀ ਹੋ ਸਕਦਾ ਹੈ ਕਿ ਤੁਹਾਡੀ ਜਿਹੜੀ ਉਹ ਜ਼ਿੰਦਗੀ ਦਾ ਹੀ ਨੁਕਸਾਨ ਹੋ ਜਾਏ ਪੀਂਗ ਹੈ ਬਾਬਾ ਜੀ ਨੇ ਜਿਹੜੀ ਪਾਈ ਹੋਈ ਤੇ ਉਹ ਉੱਪਰ ਬਾਬਾ ਜੀ ਬੈਠਣ ਦਾ ਟਿਕਾਣਾ ਇਹ ਤੁਸੀਂ ਦੇਖ ਰਹੇ ਹੋ ਬਾਬਾ ਜੀ ਜਿਹੜੇ ਉੱਪਰ ਜਾ ਰਹੇ ਨੇ 베ਰੀ ਹੈਗੀ ਹੈ ਤੇ 베ਰੀ ਦੇ ਉੱਪਰ ਇਹਨਾਂ ਨੇ ਆਪਣਾ ਆਸਣ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਹੋ ਤੁਸੀਂ ਔਰ ਕਿਸੇ ਵੀ ਟੀਵੀ ਚੈਨਲ ਨੇ ਅਜੇ ਤੱਕ ਇੱਥੇ ਆਣ ਕੇ ਪਹੁੰਚ ਨਹੀਂ ਕੀਤੀ ਕੋਈ ਵੀ ਅਜੇ ਤੱਕ ਇੱਥੇ ਪਹੁੰਚਿਆ ਨਹੀਂ ਤੁਸੀਂ ਦੇਖੋ ਕਿ ਬਾਬਾ ਜੀ ਕਿਸ ਤਰ੍ਹਾਂ ਜਿਹੜਾ 베ਰੀ ਤੇ ਬੈਠੇ ਨੇ ਕਲੋਜ਼ ਕਰਕੇ ਥੋੜਾ ਜਿਹਾ ਦਿਖਾ ਦੀ ਆਪ ਪਰ ਤੇ ਕਿਸ ਤਰ੍ਹਾਂ ਦੇ ਕੋਤੇ ਬੈਠੇ ਨੇ ਇਹ ਉਹਦਾ ਟਿਕਾਣਾ ਉੱਪਰ ਬੈਠਣ ਦਾ ਜਿਹੜਾ ਪਹਿਲਾਂ ਅਸੀਂ ਤੁਹਾਨੂੰ ਟਿਕਾਣਾ ਦਿਖਾ ਰਹੇ ਹਾਂ ਉੱਪਰ ਤੁਹਾਨੂੰ ਬਾਬਾ ਜੀ 베ਰੀ ਤੇ ਜਿਹੜਾ ਬੈਠੇ ਦਿਖਾਈ ਦਿੰਦੇ ਹੋਣੇ ਇਹ ਥੱਲੇ ਦਾ 베ਰੀ ਬਣੀ ਨਾ ਵੱਡਿਆ ਹੋਇਆ ਇਦਾਂ ਇੱਥੇ 베ਰੀ ਤੇ ਬਾਬਾ ਜੀ ਜਿਹੜੇ ਰਹਿੰਦੇ ਨੇ ਅਸੀਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅਸੀਂ ਬਿਲਕੁਲ ਪੁਰਾਣਾ ਤਰੀਕੇ ਦੇ ਨਾਲ ਜਿੱਦਾਂ ਤੁਸੀਂ ਜੰਗਲਾਂ ਦੇ ਵਿੱਚ ਦੇਖਦੇ ਹੋ ਹੁਣੇ ਤੁਸੀਂ ਬੜਾ ਦੇਖਿਆ ਹੁਣ ਐਦਾਂ ਹੀ ਬਾਬਾ ਜੀ ਜਿਹੜੇ ਉਹ ਖਾਣਾ ਬਣਾਉਂਦੇ ਨੇ ਇਹ ਉਹਨਾਂ ਦੀ ਰਸੋਈ ਜਿਹੜੀ ਤੁਹਾਨੂੰ ਉਹ ਦਿਖਾ ਦਿੰਦੇ ਕਿਚਨ ਤੁਹਾਨੂੰ ਹੀ ਉਹਨਾਂ ਦਿਖਾ ਦਿੰਦੇ ਜੀ ਬਾਬਾ ਜੀ ਬਾਬਾ ਜੀ ਕੀ ਨਾਮ ਆਪਣਾ ਜੀ ਮੇਰਾ ਨਾਮ ਕਸ਼ਮੀਰ ਸਿੰਘ ਆ ਬਾਬਾ ਜੀ ਕਿੰਨੀ ਦੇਰ ਤੋਂ ਤੁਸੀਂ ਇੱਥੇ ਬੈਠੇ ਹੋ ਜੀ ਮੇਰਾ ਨਾਮ ਗੁਰੂਦੇਵ ਆ ਗੁਰੂਦੇਵ ਹਾਂ ਜੀ ਕਿੰਨੀ ਦੇਰ ਤੋਂ ਤੁਸੀਂ ਇਸ ਜੰਗਲ ਚੋਂ ਜੀ 12 ਸਾਲ ਦੇ ਲਗਭਗ ਹੋ ਗਿਆ 12 ਸਾਲ ਦੇ ਲਗਭਗ ਹੋ ਗਿਆ ਆਹੋ ਇੱਥੇ ਬੈਠਿਆ ਨੂੰ ਘਰ ਵੀ ਚਲ ਜਾਈਦਾ ਘਰ ਵੀ ਚਲ ਜਾਂਦੇ ਹਾਂ ਹਾਂ ਜੀ ਤੇ ਇੱਥੇ ਵੀ ਰਹਿੰਦੇ ਹਾਂ ਆਹੋ ਤੇ ਜ਼ਿਆਦਾ ਸਮਾਂ ਤੁਸੀਂ ਘਰ ਰਹਿੰਦੇ ਹੋ ਜਾਂ ਇੱਥੇ ਰਹਿੰਦੇ ਹੋ ਇੱਥੇ ਤੇ ਤੇ ਬਾਦ ਤੇ ਬਾਦ ਰਹਿ ਲਈਦਾ ਇੱਥੇ ਬਾਦ ਰਹਿੰਦੇ ਹਾਂ ਘਰ ਘਟ ਰਹਿੰਦੇ ਹਾਂ ਆਹੋ ਘਰ ਮਾਨਕ ਮੂੜ ਚਲ ਜਾਈਦਾ ਹੈ ਰਾਸ਼ਨ ਪਾਣੀ ਲੈ ਕੇ ਆ ਜਾਈਦਾ ਫੇਰ ਫੇਰ ਇੱਥੇ ਆ ਜੰਦੇ ਹਾਂ ਹਾਂ ਤੇ ਫਿਰ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਆਇਆ ਇਸ ਜੰਗਲ ਚ ਆਇਆ 12 ਸਾਲ ਦੇ ਲਗਭਗ 12 ਸਾਲ ਦੇ ਲਗਭਗ ਇੰਨੀ ਦੇਰ ਭਗਤੀ ਕਰਦੇ ਨੂੰ ਹੋਵੇ ਭਗਤੀ ਦਾ ਹੀ ਬਚਪਨ ਤੋਂ ਕਰਦੇ ਆ ਬਚਪਨ ਤੋਂ ਭਗਤੀ ਕਰਦੇ ਹਾਂ 2000 24 ਚ ਨਾਮ ਭਜਨ ਮਿਲ ਗਿਆ ਸੀ ਨਾਮ ਭਜਨ ਮਿਲਿਆ ਕਿੱਥੋਂ ਨਾਮ ਦਾ ਲਿਆ ਤੁਸੀਂ ਗੁਰਿੰਦਰ ਸਿੰਘ ਮਹਾਰਾਜੀ ਵਿਆਸ ਦੇਰੇ ਤੋਂ ਰਾਧਾ ਸੋਮੀ ਉੱਥੋਂ ਲੈ ਰਹੀ ਨੰਦ ਹਾਂਜੀ ਤੇ ਫਿਰ ਹਰਿ ਸੁਆਮੀ ਤਾਂ ਕਹਿੰਦੇ ਆ ਕਿ ਜੰਗਲਾਂ ਚ ਨਹੀਂ ਜਾਣਾ ਚਾਹੀਦਾ ਉਹ ਕਹਿੰਦੇ ਜਿੱਥੇ ਮਾਦੀ ਭਾਤੀ ਕਰੋ ਤੇ ਇਹ ਵੀ ਤਾਂ ਕਹਿੰਦੇ ਆ ਕਿ ਪਰਿਵਾਰ ਨਾ ਛੱਡੋ ਆਪਣਾ ਨਹੀਂ ਪਰਿਵਾਰ ਨੂੰ ਕਹਿੰਦੇ ਭਾਤੀ ਕਰੋ ਜਿਹੜੇ ਆਪਣੇ ਆਪ ਹੀ ਨਿਕਲੇ ਆਣੇ ਆ ਜਿਹੜੇ ਨਾਲ ਆਪਣੇ ਸ਼ਾਂਤੀ ਹੋ ਜਾਂਦੀ ਆ ਸ਼ਾਂਤੀ ਹੋ ਜਾਂਦੀ ਆ ਆਹੋ ਇਹ ਸ਼ਾਂਤਾਂ ਦੇ ਛਾਣਣਾ ਲਾਇਆ ਸ਼ਾਂਤੀ ਚੱਲਦੀ ਆ ਸ਼ਾਂਤੀ ਚੱਲਦੀ ਆ ਆਹੋ ਤੇ ਫਿਰ ਤੁਹਾਡੇ ਜਿਹੜੀ ਬਾਥਰੂਮ ਵਾਲੀ ਨਾਲੀ ਲੱਗੀ ਹੋਈ ਇਹ ਕਿਉਂ ਲੱਗੀ ਹੋਈ ਆ ਇਹ ਕਸਰਾ ਨੇ ਭਾਰ ਪਾਇਓ ਆ ਇਸਾਨੀ ਪਰਪਾ। ਉਹ 108 ਗੱਦੀ ਵਾਲਿਆਂ ਦਾ ਜ਼ੁਲਮ ਆ। 108 ਗੱਦੀ ਵਾਲਿਆਂ ਦਾ ਜ਼ੁਲਮ ਆ। ਤੇ ਬਾਬਾ ਜੀ ਪਰਿਵਾਰ ਦੇ ਵਿੱਚ ਹੋਰ ਕੌਣ-ਕੌਣ ਆ? ਪਰਿਵਾਰ ਵਿੱਚ ਮम्मी, ਡੈਡੀ, ਮੰਮੀ ਆ ਡੈਡੀ ਮਰ ਗਿਆ। ਹੂੰ। ਭਰਾ ਆ ਆ। ਹੂੰ। ਕੋਈ ਜ਼ਮੀਨ ਜਾਇਦਾਦ ਵੀ ਆ? ਜ਼ਮੀਨ ਵੀ ਹੈਗੀ ਆ। ਹੂੰ। 6 ਕਿੱਲੇ ਆ। ਉੱਥੇ ਕੌਣ ਖੇਤੀ ਕਰਦਾ ਫਿਰ? ਭਰਾ ਕਰਦਾ ਆ ਆਪਾਂ ਦਾ ਭਗਤੀ ਕੰਮ ਹੀ ਹੁੰਦੀ ਆ। ਤੁਸੀਂ ਇੱਥੇ ਆ ਜਾਂਦੇ ਆ। ਜੇ ਜਦੋਂ ਇੱਥੇ ਹੁਣ ਡਰ ਨਹੀਂ ਲੱਗਦਾ ਤੁਹਾਨੂੰ ਇੱਥੇ? ਗੁਰੂ ਦੇ ਹੁੰਦਿਆ ਕਾਹਦਾ ਡਰ? ਗੁਰੂ ਸੰਭਾਲੀਆ ਵਾਲਾ। ਕਦੇ ਤੇ ਸ਼ੇਰ ਵੀ ਆ ਜਾਂਦੇ ਆ। ਸ਼ੇਰ ਨਹੀਂ ਬਾਗ ਤੇ ਟੈਂਡੂਏ ਆਉਂਦੇ। ਬਾਗ ਤੇ ਟੈਂਡੂ ਆ ਜਾਂਦੇ ਆ। ਆਹੋ। ਤੇ ਕਿੰਨੀ ਕੀ ਹਰ ਰੋਜ਼ ਆ ਜਾਂਦੇ ਜਾਂ ਦੂਜੇ ਤੀਜੇ ਦਿਨ ਆਉਂਦੇ? ਨਾ ਘਟ ਜਾਂਦੇ ਘਟ ਵੀ ਜਾਂਦੇ ਆ, ਵੱਧ ਵੀ ਜਾਂਦੇ ਆ, ਗੁਰੂ ਮਾਰ ਮਾਰਦਾ ਚੱਲ ਜਾਂਦੇ ਆ। ਫਿਰ ਡਰ ਨਹੀਂ ਲੱਗਦਾ? ਹੁਣ ਗੱਦੀ ਆਇਓ ਇੱਧਰ ਜੰਗਲ 'ਚ ਹੁਣ ਘਟ ਗਿਆ ਹੋਗਾ। ਹੁਣ ਘਟ ਗਿਆ ਵਾ। ਆਹ। ਤੇ ਫਿਰ ਦਿਨ-ਰਾਤ ਇੱਥੇ ਰਹਿੰਦੇ ਆ। ਆਹ। ਤੇ ਫਿਰ ਲਾਈਟ ਦਾ ਵੀ ਕੋਈ ਪ੍ਰਬੰਧ ਨਹੀਂ ਲਾਈਟ ਸੋਲਰ ਲਾਇਆ ਆ ਬਿਜਲੀ ਮੋਬਾਈਲ ਚਾਰਜ ਕਰਨ ਨੂੰ ਲਾਈਟ ਦਾ ਆਣਾ ਟਾਈਮ ਹੋ ਜਾਣਾ ਪ੍ਰਬੰਧ ਲਾਈਟ ਦਾ ਪ੍ਰਬੰਧ ਹੋ ਜਾਣਾ ਮਾਲਕ ਨੇ ਕਰਨਾ ਤੇ 베ਰੀ ਤੇ ਰਹਨੇ ਹੋ ਜ਼ਿਆਦਾਤਰ ਜਾਂ ਕੁਲੀ ਚ ਰਹਨੇ ਹੋ ਕੁਲੀ ਚ ਕੁਲੀ ਚ ਰਹਨੇ ਆ 베ਰੀ ਤੇ ਕਿਉਂ ਬੈਠਦੇ ਹੋ ਜਾ ਕੇ ਬਾਰ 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 ਤਾਂ ਨਹੀਂ ਆ ਮੋਬਾਈਲ ਦੇਖਣ ਲਈ ਬਹਿ ਜਾਂਦਾ ਥੋੜਾ ਜਿਹਾ ਥੋੜੀ ਦਿਰ ਬਹਿ ਜਾਂਦੇ ਰੋਸੇ ਉੱਤੇ ਹਾਂ ਹਾਂ ਠੀਕ ਹੈ ਕੋਈ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਅੰਗਤ ਨੂੰ ਅਸੀਂ ਕਹਿੰਦੇ ਆ ਵੀ ਪਾਤੀ ਕਰਨੀ ਚਾਹੀਦੀ ਆ ਸਿਵਾ ਕਰਨੀ ਚਾਹੀਦੀ ਆ ਇੱਚੇ ਭਲਾਇਆ